ਸਵਾਗਤ ਕਰਦੇ ਹਾਂ ਜੀ ਤੁਹਾਡਾ Gurmat Parkash World Wide channel ਤੇ। ਮੈਂ ਮਨਦੀਪ ਕੌਰ। ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਸਾਡੀ ਦਿਨ ਰਾਤ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਹਮੇਸ਼ਾ ਉਹ ਮੈਸੇਜ ਦਈਏ ਜਿਸ ਨੂੰ ਲੋਕ ਸੁਣ ਕੇ ਕੁਝ ਸੋਚਣ ਤੇ ਮਜਬੂਰ ਹੋ ਜਾਣ ਕਿ ਨਹੀਂ, ਸਾਨੂੰ ਆਪਣੀ ਜ਼ਿੰਦਗੀ ਉਹ ਬਦਲਣ ਦੀ ਲੋੜ ਹੈ। ਕਿਉਂਕਿ ਅੱਜ ਲੋਕਾਂ ਕੋਲ ਬਹੁਤ ਜ਼ਿਆਦਾ ਫਾਲੋਅਰਸ ਨੇ, ਬਹੁਤ ਜ਼ਿਆਦਾ ਸਬਸਕ੍ਰਾਈਬਰ ਨੇ, ਬਹੁਤ ਪਬਲਿਕ ਜੁੜੀ ਹੋਈ ਹੈ, ਪਰ ਲੋਕ ਸਿਰਫ ਵਿਊਜ਼ ਲੈਣ ਵਾਸਤੇ, ਪੈਸੇ ਕਮਾਉਣ ਵਾਸਤੇ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਮਨੋਰੰਜਨ ਲਈ ਜਾਂ ਕੁਝ ਵੀ ਆਂਦਾ ਹੈ, ਉਹ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੰਦੇ ਨੇ। ਪਰ ਇੱਕ ਬਹੁਤ ਗਲਤ ਗੱਲ ਹੈ, ਕਿਉਂਕਿ ਹਮੇਸ਼ਾ ਜੇਕਰ ਤੁਹਾਡੇ ਨਾਲ ਪਬਲਿਕ ਜੁੜੀ ਹੈ ਤਾਂ ਕੁਝ ਐਸਾ ਮੈਸੇਜ ਕਰੋ ਜਿਹਦੇ ਨਾਲ ਸਮਾਜ ਦੇ ਵਿੱਚ, ਕੌਮ ਦੇ ਵਿੱਚ ਲੋਕਾਂ ਦੀ ਜੋ ਸੋਚ ਬਦਲਣ ਦੀ ਤੁਸੀਂ ਤਾਕਤ ਰੱਖਦੇ ਹੋ। ਸੈਲਫ ਸਟੱਡੀ ਕਰੋ। ਇਹਦੇ ਦੋ ਫਾਇਦੇ ਹਨ। ਇੱਕ ਤਾਂ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਜਾਵੇਗਾ ਔਰ ਦੂਜਾ ਫਾਇਦਾ ਕਿ ਤੁਹਾਡੀ ਜੋ ਨੌਲੇਜ ਆ ਹਰ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਵੇਗੀ। ਸੋ ਇਸੇ ਤਰ੍ਹਾਂ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਲੋਕਾਂ ਕਰਕੇ ਜੋ ਇਹ ਸੋਚਦੇ ਨੇ ਕਿ ਸਾਡਾ ਜੋ ਦਿਲ ਬਹੁਤ ਨਰਮ ਵਾਲਾ ਹੈ ਔਰ ਅਸੀਂ ਰੱਬ ਦੀ ਬਣਾਈ ਹੋਈ ਕੁਦਰਤ ਲਈ ਸੋਚਦੇ ਹਾਂ, ਤਾਂ ਉਹ ਲੋਕ ਜੋ ਅਵਾਰਾ ਪਸ਼ੂ ਪੰਛੀ ਜਾਂ ਅਵਾਰਾ ਜੋ ਕੁੱਤੇ ਗਲੀਆਂ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਬੜਾਵਾ ਦੇ ਰਹੇ ਨੇ। ਉਹਨਾਂ ਨੂੰ ਘਰਾਂ ਵਿੱਚ ਤਾਂ ਨਹੀਂ ਰੱਖਦੇ, ਪਰ ਸਵੇਰੇ ਸਵੇਰ ਕਈ ਵਾਰ ਸ਼ਹਿਰਾਂ ਦੇ ਵਿੱਚ ਦੇਖਿਆ ਕਿ ਗੱਡੀਆਂ ਤੇ ਲੋਕ ਆਉਣਗੇ ਤਾਂ ਕਬੂਤਰਾਂ ਨੂੰ ਦਾਣਾ ਪਾ ਕੇ ਜਾਣਗੇ, ਜਾਂ ਜੋ ਕੁੱਤੇ ਆ ਉਹਨਾਂ ਵਾਸਤੇ ਬ੍ਰੈਡ ਰੱਖੇ ਹੋਣਗੇ, ਉਹਨਾਂ ਨੇ ਦੁੱਧ ਰੱਖਿਆ ਹੋਏਗਾ। ਉਹ ਜੋ ਉਹਨਾਂ ਚੀਜ਼ਾਂ ਨੂੰ ਬੜਾਵਾ ਦੇ ਰਹੇ ਨੇ। ਪਰ ਜੋ ਵੀ ਬੰਦਾ ਕੋਈ ਕੰਮ ਕਰਦਾ ਹੈ ਤਾਂ ਉਹਦਾ ਸਿਰਫ ਇੱਕ ਪਾਸਾ ਦੇਖਦਾ ਹੈ, ਉਹਦਾ ਦੂਜਾ ਪਾਸਾ ਨਹੀਂ ਦੇਖਦਾ, ਤਾਂ ਉਹ ਕਿਤੇ ਨਾ ਕਿਤੇ ਜੋ ਗਲਤੀ ਆ ਉਹ ਜ਼ਰੂਰ ਕਰਦਾ ਹੈ। ਸੋ ਇਸੇ ਤਰ੍ਹਾਂ ਉਹ ਤਾਂ ਆਪਣੇ ਵੱਲੋਂ ਬਹੁਤ ਵਧੀਆ ਕੰਮ ਕਰ ਰਹੇ ਨੇ, ਦਿਨ ਦੀ ਸ਼ੁਰੂਆਤ ਪਸ਼ੂ ਪੰਛੀਆਂ ਤੋਂ ਕਰ ਰਹੇ ਨੇ ਕੁਝ ਖਾਣਾ ਖਵਾ ਕੇ, ਪਰ ਇਹ ਨਹੀਂ ਸੋਚਦੇ ਕਿ ਸਾਰਾ ਦਿਨ ਜਦੋਂ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਜਾਵੇਗੀ, ਜਦੋਂ ਬੱਚੇ ਸਕੂਲਾਂ ਤੋਂ ਆਉਣਗੇ ਜਾਣਗੇ ਗਲੀਆਂ ਦੇ ਵਿੱਚ, ਤਾਂ ਉਹੀ ਅਵਾਰਾ ਕੁੱਤੇ, ਉਹੀ ਅਵਾਰਾ ਪਸ਼ੂ ਸੜਕਾਂ ਦੇ ਵਿੱਚ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ। ਤੁਸੀਂ ਸੋਸ਼ਲ ਮੀਡੀਆ ਤੇ ਆਮ ਵੀਡੀਓਜ਼ ਦੇਖੀਆਂ ਹੋਣਗੀਆਂ ਜਾਂ ਨਿਊਜ਼ ਦੇ ਵਿੱਚ ਇਸ ਤਰ੍ਹਾਂ ਦੇ ਕਈ ਇਨਸੀਡੈਂਟ ਦੇਖੇ ਹੋਣਗੇ ਕਿ ਅਵਾਰਾ ਕੁੱਤਿਆਂ ਨੇ ਜੋ ਬੱਚਿਆਂ ਨੂੰ ਨੁਕਸਾਨ ਪਹੁੰਚਾਇਆ, ਬਜ਼ੁਰਗਾਂ ਨੂੰ ਨੁਕਸਾਨ ਪਹੁੰਚਾਇਆ, ਕਈਆਂ ਦੀ ਤਾਂ ਜਾਨਾਂ ਚਲੀਆਂ ਜਾਂਦੀਆਂ। ਸੋ ਇਹ ਬਹੁਤ ਹੀ ਖਤਰਨਾਕ ਗੱਲ ਹੈ ਔਰ ਇੱਕ ਬਹੁਤ ਸੋਚਣ ਦਾ ਵਿਸ਼ਾ ਹੈ। ਖਾਸ ਕਰਕੇ ਉਹਨਾਂ ਲੋਕਾਂ ਨੂੰ ਇਹ ਵੀਡੀਓ ਜ਼ਰੂਰ ਪਹੁੰਚਾਓ ਜੋ ਇਹਨਾਂ ਅਵਾਰਾ ਜਾਨਵਰਾਂ ਨੂੰ ਬੜਾਵਾ ਦਿੰਦੇ ਆ। ਜੇਕਰ ਰੱਬ ਨੇ ਇੰਨੀ ਸੁਮੱਤ ਬਖਸ਼ ਦਿੱਤੀ ਹੈ ਕਿ ਤੁਸੀਂ ਉਹਨਾਂ ਨੂੰ ਉੱਥੇ ਸੜਕਾਂ ਤੇ ਜਾ ਕੇ ਖਾਣਾ ਪਾ ਰਹੇ ਹੋ, ਤਾਂ ਮਹਾਰਾਜ ਤੁਹਾਡੇ ਤੇ ਹੋਰ ਕਿਰਪਾ ਕਰ ਸਕਦਾ ਹੈ ਜੇਕਰ ਤੁਸੀਂ ਇੰਨਾ ਸੋਚ ਲਓ ਕਿ ਜੇਕਰ ਇਹ ਅਵਾਰਾ ਕੁੱਤੇ ਨੇ, ਅਵਾਰਾ ਪਸ਼ੂ ਨੇ, ਤਾਂ ਇਹਨਾਂ ਨੂੰ ਅਸੀਂ ਆਪਣੇ ਘਰ ਦੇ ਕਿਸੇ ਖੁੱਲ੍ਹੀ ਥਾਂ ਦੇ ਲਾਗੇ ਜੋ ਰੱਖ ਲਈਏ ਤਾਂ ਜੋ ਇਹ ਆਮ ਪਬਲਿਕ ਨੂੰ ਨੁਕਸਾਨ ਨਾ ਪਹੁੰਚਾਵੇ। ਕਿਉਂਕਿ ਅਸੀਂ ਕੁਦਰਤ ਜਾਂ ਜੋ ਕੁਦਰਤੀ ਜਾਨਵਰ ਹੈ ਉਹਨਾਂ ਦਾ ਤਾਂ ਭਲਾ ਕਰ ਰਹੇ ਹਾਂ, ਪਰ ਉਹਨਾਂ ਤੋਂ ਬਾਅਦ ਜੋ ਇਨਸਾਨ ਦਾ ਨੁਕਸਾਨ ਹੁੰਦਾ ਹੈ ਉਹ ਕਦੀ ਵੀ ਭਰਿਆ ਨਹੀਂ ਜਾ ਸਕਦਾ। ਸੋ ਹਰ ਕੰਮ ਕਰਨ ਤੋਂ ਪਹਿਲਾਂ ਉਹਦੇ ਦੋਵੇਂ ਪੱਖ ਜੋ ਵਿਚਾਰਨੇ ਬਹੁਤ ਜ਼ਿਆਦਾ ਜ਼ਰੂਰੀ ਨੇ।